ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲਕ ਭਾਗੋ ਤੇ ਉਸ ਦਾ ਬ੍ਰਹਮਭੋਜ। ਮਲਕ ਭਾਗੋ ਸੈਦਪੁਰ ਦਾ ਹਿੰਦੂ ਹਾਕਮ ਸੀ। ਇਹ ਬੜਾ ਚਲਾਕ ਤੇ ਲਾਲਚੀ ਪੂੰਜੀਪਤ ਸੀ। ਕਈਆਂ ਮਾੜਿਆਂ ਵਸੀਲਿਆਂ ਨਾਲ ਉਸ ਨੇ ਅਣਗਿਣਤ ਮਾਇਆ ਇਕੱਠੀ ਕੀਤੀ ਹੋਈ ਸੀ। ਮੁਸਲਮਾਨ ਹਕੂਮਤ ਨੂੰ ਖੁਸ਼ ਰੱਖਣ ਵਾਸਤੇ ਉਸ ਨੂੰ ਮੌਲਵੀ ਖੁਸ਼ ਰੱਖਣੇ ਪੈਂਦੇ ਸਨ। ਆਪਣੇ ਰੋਜ਼ਾਨਾ ਕੀਤੇ ਪਾਪਾਂ ਉੱਤੇ ਪਰਦਾ ਪਾਉਣ ਵਾਸਤੇ ਉਸ ਨੂੰ ਪੰਡਤਾਂ ਤੇ ਸਾਧਾਂ ਨਾਲ ਬਣਾ ਕੇ ਰੱਖਣੀ ਪੈਂਦੀ ਸੀ। ਉਪਰੋਕਤ ਦੋਹਾਂ ਜਮਾਤਾਂ ਦੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਉਹ ਕਦੀ ਪੀਰਾਂ ਫ਼ਕੀਰਾਂ ਦੀਆਂ ਦੇਗਾਂ ਦਿੰਦਾ ਤੇ ਕਦੀ ਬ੍ਰਹਮਭੋਜ ਵੱਡਾ ਯੱਗ ਕਰਦਾ। ਥੋੜ੍ਹੀ ਜਿਹੀ ਰਕਮ ਖਰਚ ਕਰਕੇ ਆਪਣੀ ਉਪਮਾ ਕਰਾ ਲੈਂਦਾ। ਇਸ ਉਪਮਾ ਦੇ ਪਰਛਾਵੇਂ ਹੇਠ ਲੋਕਾਂ ਨੂੰ ਲੁੱਟ ਕੇ ਖਰਚੀ ਮਾਇਆ ਨਾਲੋਂ ਅੱਠ ਗੁਣਾ ਹੋਰ ਮਾਇਆ ਕਮਾ ਲੈਂਦਾ। ਉਹ ਵੀ ਮੁਸਲਮਾਨ ਹਾਕਮਾਂ ਵਾਂਗ ਸੁਭਾਅ ਦਾ ਬਹੁਤ ਕਰੜਾ ਸੀ। ਪੰਡਤਾਂ ਤੇ ਮੌਲਵੀਆਂ ਨੇ ਮਲਕ ਭਾਗੋ ਕੋਲ ਜਾ ਕੇ ਚੁਗਲੀਆਂ ਕੀਤੀਆਂ ਕਿ ਨਾਨਕ ਨਾਮ ਦਾ ਬੇਦੀ ਖੱਤਰੀ ਸਾਧੂ ਹੋ ਕੇ ਸ਼ਹਿਰ ਵਿੱਚ ਆਇਆ ਹੈ। ਉਹ ਲੋਕਾਂ ਨੂੰ ਕੁਰਾਹੇ ਪਾ ਰਿਹਾ ਹੈ। ਲਾਲੋ ਸ਼ੂਦਰ ਦੇ ਘਰੋਂ ਰੋਟੀ ਖਾਂਦਾ ਹੈ ਤੇ ਪਾਣੀ ਪੀਂਦਾ ਹੈ। ਇਹ ਸੁਣ ਕੇ ਮਲਕ ਭਾਗੋ ਹੰਕਾਰ ਨਾਲ ਬੋਲਿਆ, "ਚਿੰਤਾ ਨਾ ਕਰ, ਮੈਂ ਉਸ ਨੂੰ ਆਪ ਠੀਕ ਕਰ ਦਿਆਂਗਾ।" ਸਬੱਬ ਨਾਲ ਉਹ ਦਿਨ ਵੀ ਨੇੜੇ ਸਨ ਜਦੋਂ ਉਸ ਨੇ ਸਾਲਾਨਾ ਯੱਗ ਕਰਨਾ ਸੀ। ਉਹ ਯੱਗ ਦਾ ਨਾਮ ਲੋਕਾਂ ਨੇ ਮਲਕ ਭਾਗੋ ਦਾ ਬ੍ਰਹਮਭੋਜ ਰੱਖਿਆ ਹੋਇਆ ਸੀ। ਉਸ ਬ੍ਰਹਮਭੋਜ ਉੱਤੇ ਦੂਰੋਂ ਦੂਰ ਤੋਂ ਹਿੰਦੂ ਸੰਤ ਸਾਧੂ ਸੱਦੇ ਜਾਂਦੇ ਸਨ। ਗਰੀਬਾਂ ਤੇ ਨੀਚ ਜਾਤੀਆਂ ਦੇ ਲੋਕਾਂ ਨੂੰ ਬ੍ਰਹਮਭੋਜ ਵਿੱਚ ਹਿੱਸਾ ਨਹੀਂ ਸੀ ਮਿਲਦਾ। ਉਹ ਤਰਸਦੇ ਹੀ ਰਹਿ ਜਾਂਦੇ ਸਨ। ਬ੍ਰਹਮਭੋਜ ਦਾ ਦਿਹਾੜਾ ਆ ਗਿਆ। ਹਲਵਾਈ ਲਾ ਕੇ ਪੂੜੀਆਂ ਕਢਾਈਆਂ ਗਈਆਂ। ਕੜਾਹ ਪੂੜੀ ਦਾ ਪੱਕਾ ਭੋਜਨ ਹੋਣਾ ਸੀ। ਦੂਰ-ਦੂਰ ਤੋਂ ਸਾਧੂ ਤੇ ਪੰਡਤ ਆਏ, ਜਿਨ੍ਹਾਂ ਵਿੱਚ ਕਈ ਆਪਣੇ ਆਪ ਨੂੰ ਚਾਰ ਵੇਦ ਗਿਆਤਾ ਤੇ ਉਪਨਿਸ਼ਦਾਂ ਦੇ ਪੰਡਤ ਅਖਵਾਉਂਦੇ ਸਨ। ਹਵਨ ਕਰਕੇ ਪੰਡਤ ਮਲਕ ਭਾਗੋ ਦੀ ਲੰਮੇਰੀ ਆਯੂ ਤੇ ਉਹਦੇ ਸੁੱਖਾਂ ਵਾਸਤੇ ਵੇਦ ਮੰਤਰ ਪੜ੍ਹ-ਪੜ੍ਹ ਕੇ ਅਰਦਾਸਾਂ ਕਰ ਰਹੇ ਸਨ। ਹਰ ਪਾਸੇ ਭਾਗੋ ਦੀ ਉਪਮਾ ਹੋ ਰਹੀ ਸੀ। ਭਿਕਸ਼ਾ ਮੰਗਣ ਵਾਲੇ ਵੀ ਲੋਕ ਆ ਇਕੱਠੇ ਹੋਏ ਸਨ। ਮੂਰਖ ਮਲਕ ਭਾਗੋ ਨੇ ਜਗਤ ਗੁਰੂ ਨਾਨਕ ਦੇਵ ਜੀ ਦਾ ਇਮਤਿਹਾਨ ਲੈਣਾ ਚਾਹਿਆ। ਗੁਰੂ ਜੀ ਨੂੰ ਤੰਗ ਕਰਕੇ ਸ਼ਹਿਰ ਵਿੱਚੋਂ ਕੱਢਣ ਦੀ ਨੀਤ ਕੀਤੀ। ਸੁਨੇਹਾ ਭੇਜਿਆ ਕਿ ਬ੍ਰਹਮਭੋਜ ਤੇ ਆਓ। ਜੋ ਆਦਮੀ ਮਲਕ ਭਾਗੋ ਦਾ ਸੁਨੇਹਾ ਲੈ ਕੇ ਆਇਆ, ਗੁਰੂ ਜੀ ਨੇ ਉਸ ਨੂੰ ਉੱਤਰ ਦਿੱਤਾ, "ਪੁਰਸ਼ਾ, ਜਾ ਮਲਕ ਭਾਗੋ ਨੂੰ ਆਖੋ ਕਿ ਉਹ ਬ੍ਰਹਮਭੋਜ ਖਾਣ ਵਾਸਤੇ ਨਹੀਂ ਆਉਂਦੇ, ਕਿਉਂਕਿ ਯੱਗ ਵਿੱਚ ਪੱਕਾ ਪਕਵਾਨ ਮਨੁੱਖ ਲਹੂ ਮਿੱਝ ਆਸਰੇ ਪਕਾਇਆ ਗਿਆ ਹੈ, ਇਹ ਸੁੱਚਾ ਨਹੀਂ।" ਸੇਵਕ ਨੇ ਜਾ ਕੇ ਉਸੇ ਤਰ੍ਹਾਂ ਮਲਕ ਭਾਗੋ ਨੂੰ ਜਾ ਦੱਸਿਆ ਜਿਵੇਂ ਗੁਰੂ ਜੀ ਨੇ ਆਖਿਆ ਸੀ।
ਉਹ ਸੜ ਕੇ ਕੋਲੇ ਹੋ ਗਿਆ। ਸਰਕਾਰੀ ਰੋਅਬ ਨਾਲ ਤੜਪਿਆ, "ਜਾਓ, ਉਸ ਨੂੰ ਇੱਕ ਵਾਰ ਮੇਰੇ ਕੋਲ ਲਿਆਓ। ਜੇ ਆਖਿਆ ਨਹੀਂ ਆਉਂਦਾ ਤਾਂ ਫੜ ਕੇ ਲਿਆਓ। ਉਸ ਨੂੰ ਸ਼ਾਇਦ ਪਤਾ ਨਹੀਂ ਮੈਂ ਹਾਕਮ ਹਾਂ, ਇਸ ਪਰਗਣੇ ਦਾ ਰਾਜਾ।" ਸਰਕਾਰੀ ਪਿਆਦੇ ਭੇਜੇ। ਜਦੋਂ ਪਿਆਦੇ ਭਾਈ ਲਾਲੋ ਦੇ ਵਿਹੜੇ ਵਿੱਚ ਗਏ ਤਾਂ ਉਹਨਾਂ ਵੱਲ ਦੇਖ ਕੇ ਗੁਰੂ ਜੀ ਮੁਸਕਰਾਏ ਤੇ ਆਖਣ ਲੱਗੇ, "ਭਾਈ ਲਾਲੋ, ਮਲਕ ਦਾ ਹੰਕਾਰ ਦੂਰ ਕਰਨਾ ਪਿਆ। ਚਲੋ, ਇਹਨਾਂ ਬੰਦਿਆਂ ਨੂੰ ਅਸਾਂ ਵੱਲ ਭੇਜਿਆ ਸੂ।" ਸਰਕਾਰੀ ਪਿਆਦਿਆਂ ਨੇ ਜਦੋਂ ਪਰਮਾਤਮਾ ਦੇ ਪ੍ਰਤੱਖ ਰੂਪ ਨੂੰ ਦੇਖਿਆ ਤਾਂ ਉਹਨਾਂ ਨੂੰ ਬੋਲਣ ਦਾ ਹੌਸਲਾ ਨਾ ਪਿਆ। ਉਹ ਗੁਰੂ ਜੀ ਦੇ ਨੂਰ ਭਰੇ ਚਿਹਰੇ ਵੱਲ ਹੀ ਖਲੋਤੇ ਦੇਖਦੇ ਰਹੇ। ਉਹਨਾਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਮਲਕ ਭਾਗੋ ਦਾ ਹੁਕਮ ਭੁੱਲ ਗਏ। "ਭਾਈ ਪੁਰਸ਼ੋ, ਚਲੋ ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਭਾਗੋ ਨੇ ਭੁੱਲ ਕੀਤੀ ਹੈ ਜੋ ਮੈਨੂੰ ਸੱਦਾ ਭੇਜਿਆ ਸੂ।" ਗੁਰੂ ਜੀ ਨੇ ਆਪ ਪਿਆਦਿਆਂ ਨੂੰ ਆਖਿਆ ਤੇ ਭਾਈ ਲਾਲੋ ਨੂੰ ਸਾਥ ਲੈ ਕੇ ਮਲਕ ਭਾਗੋ ਦੇ ਘਰ ਨੂੰ ਤੁਰ ਪਏ। ਗੁਰੂ ਜੀ ਮਲਕ ਭਾਗੋ ਦੇ ਘਰ ਪੁੱਜੇ। ਅੱਗੇ ਸਾਧੂਆਂ ਤੇ ਪੰਡਤਾਂ ਦੀ ਬਹੁਤ ਭੀੜ ਸੀ। ਪੰਗਤਾਂ ਲੱਗੀਆਂ ਹੋਈਆਂ ਸਨ। ਭੋਜ ਪੱਤਰ ਅੱਗੇ ਰੱਖੇ ਹੋਏ ਸੀ, ਪਰ ਭੋਜ ਨੂੰ ਨਹੀਂ ਸੀ ਵਰਤਾਇਆ। ਜਦੋਂ ਗੁਰੂ ਜੀ ਯੱਗ ਸਥਾਨ ਤੇ ਪੁੱਜੇ ਤਾਂ ਮਲਕ ਭਾਗੋ ਅੱਗੇ ਹੋ ਕੇ ਮਿਲਿਆ। ਦਿਲੋਂ ਗੁੱਸੇ ਤੇ ਜ਼ਬਾਨੋਂ ਮਿਠਾਸ ਨਾਲ ਆਖਣ ਲੱਗਾ, "ਸੰਤ ਜੀ, ਆਪ ਨੂੰ ਬਹੁਤ ਸੁਨੇਹੇ ਭੇਜੇ, ਆਪ ਭੋਜਨ ਛਕਣ ਵਾਸਤੇ ਨਹੀਂ ਆਏ। ਸਾਰੇ ਸੰਤ ਤੇ ਪੰਡਤ ਆਪ ਦੀ ਉਡੀਕ ਕਰ ਰਹੇ ਨੇ। ਭੋਜਨ ਵਰਤਾਉਣ ਵਿੱਚ ਦੇਰ ਹੋ ਗਈ ਹੈ। ਤੇਰੇ ਹੁਕਮ ਅਨੁਸਾਰ ਤੇਰੇ ਘਰ ਆ ਗਏ ਹਾਂ, ਪਰ ਭੋਜਨ ਅਸਾਂ ਨਹੀਂ ਛਕਣਾ।" ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਿਰਭੈਤਾ ਦੇ ਲਹਿਜੇ ਵਿੱਚ ਉੱਤਰ ਦਿੱਤਾ। "ਭੋਜਨ ਕਿਉਂ ਨਹੀਂ ਛਕਣਾ?" ਮਲਕ ਭਾਗੋ ਨੇ ਰਤਾ ਉਤਾਵਲੇ ਹੋ ਕੇ ਪੁੱਛਿਆ। "ਇਸ ਵਾਸਤੇ ਕਿ ਇਹ ਧਰਮ ਕੀਰਤ ਦਾ ਭੋਜਨ ਨਹੀਂ, ਪਾਪ ਦੀ ਖੱਟੀ ਦਾ ਭੋਜਨ ਹੈ। ਇਹ ਰੱਬ ਲੇਖੇ ਨਹੀਂ ਖੁਆਇਆ ਜਾ ਰਿਹਾ, ਸਗੋਂ ਆਪਣੀ ਵਡਿਆਈ ਕਰਾਉਣ ਬਦਲੇ ਖਰਚ ਕੀਤਾ ਗਿਆ ਹੈ। ਇਸ ਭੋਜਨ ਨੂੰ ਛਕ ਕੇ ਆਪਣੀ ਆਤਮਾ ਨੂੰ ਕਲੇਸ਼ਾਂ ਵਿੱਚ ਨਹੀਂ ਪਾਉਣਾ ਚਾਹੁੰਦੇ। ਪਾਪਾਂ ਦੀ ਮਾਇਆ ਦਾ ਖਰੀਦਿਆ ਪਰਮਾਤਮਾ ਦੀ ਭਗਤੀ ਤੋਂ ਦੂਰ ਲੈ ਜਾਂਦਾ ਹੈ ਤੇ ਪਾਪ ਕਰਨ ਵੱਲ ਪ੍ਰੇਰਦਾ ਹੈ।" "ਇਹ ਕੀ ਆਖ ਰਹੇ ਜੇ? ਗੱਲ ਹੋਸ਼ ਹਵਾਸ ਨਾਲ ਕਰ ਰਹੇ ਜੇ?" ਕ੍ਰੋਧ ਨਾਲ ਕੰਬਦਾ ਹੋਇਆ ਮਲਕ ਭਾਗੋ ਬੋਲਿਆ। "ਪੁਰਸ਼ਾ, ਸ਼ਾਂਤ ਰਹੋ। ਸੱਚੀ ਗੱਲ ਕੌੜੀ ਹੁੰਦੀ ਹੈ, ਪਰ ਜਾਣਦਾ ਹਾਂ ਜਿੰਨੀ ਨਿੰਮ ਕੌੜੀ ਹੁੰਦੀ ਹੈ, ਓਨੀ ਸਰੀਰਕ ਰੋਗਾਂ ਨੂੰ ਦੂਰ ਕਰਦੀ ਹੈ।" ਗੁਰੂ ਜੀ ਉੱਚੀ ਬੋਲੇ। ਸਾਰੇ ਪੰਡਾਲ ਵਿੱਚ ਮੌਤ ਵਰਗੀ ਚੁੱਪ ਛਾ ਗਈ। ਗੁਰੂ ਜੀ ਤੇ ਮਲਕ ਦੀ ਗੱਲਬਾਤ ਵੱਲ ਸਭ ਦੇ ਕੰਨ ਲੱਗ ਗਏ। "ਭਾਗੋ, ਕੀ ਮੈਂ ਚੋਰ ਡਾਕੂ ਹਾਂ ਜੋ ਪਾਪ ਕਰਮ ਨਾਲ ਮਾਇਆ ਇਕੱਠੀ ਕਰਦਾ ਹਾਂ?" ਗੁਰੂ ਜੀ ਨੇ ਆਖਿਆ, "ਲੋਕਾਂ ਦੀਆਂ ਅੱਖਾਂ ਵਿੱਚ ਤਾਂ ਚੋਰ ਡਾਕੂ ਨਹੀਂ, ਪਰ ਚੋਰ ਡਾਕੂਆਂ ਨਾਲੋਂ ਘੱਟ ਵੀ ਨਹੀਂ ਜੇ। ਇਹ ਮਾਇਆ ਪਾਪਾਂ ਬਿਨਾਂ ਇਕੱਠੀ ਨਹੀਂ ਹੁੰਦੀ। ਇਹ ਬ੍ਰਹਮਭੋਜ ਵਿੱਚ ਵਰਤਾਈਆਂ ਜਾ ਰਹੀਆਂ ਪੂੜੀਆਂ ਤੇ ਕੜਾਹ ਨੂੰ ਜੇਕਰ ਨਿਚੋੜਿਆ ਜਾਵੇ ਤਾਂ ਇਹਨਾਂ ਵਿੱਚ ਲਹੂ ਦੀ ਧਾਰਾ ਨਿਕਲੇਗੀ।
ਮਲਕ ਭਾਗੋ ਹੈਰਾਨ ਹੋਇਆ, "ਕੀ ਆਖਿਆ ਜੇ? ਲਹੂ? ਹੋਸ਼ ਨਾਲ ਤਾਂ ਗੱਲ ਕਰੋ। ਮੇਰੇ ਰਾਜ ਵਿੱਚ ਆਏ ਜੇ, ਸੈਂਕੜੇ ਮਹਾਂਪੁਰਖਾਂ ਵਿੱਚ ਝੂਠੇ ਦੋਸ਼ ਲਾਉਂਦਿਆਂ ਹੋਇਆਂ ਤੁਹਾਨੂੰ ਭੈ ਨਹੀਂ ਲੱਗਦਾ?" ਗੁਰੂ ਜੀ: "ਪੁਰਸ਼ਾ, ਭੈ ਅਸਾਨੂੰ ਨਿਰੰਕਾਰ ਦਾ ਹੈ, ਮਨੁੱਖ ਕਿਸੇ ਦਾ ਨਹੀਂ, ਪਰ ਸੱਚੀ ਗੱਲ ਆਖਣੋਂ ਰੁਕਿਆ ਨਹੀਂ ਜਾਂਦਾ। ਜੇ ਤਮਾਸ਼ਾ ਦੇਖਣਾ ਈ ਆ ਤਾਂ ਦਿਖਾਈਏ।" ਮਲਕ ਭਾਗੋ ਨੇ ਕਿਹਾ, "ਦਿਖਾਓ।" ਗੁਰੂ ਜੀ ਇਹ ਸੁਣਦੇ ਸਾਰ ਸੁਣਦੇ ਸਾਰ ਨੇ ਭਾਈ ਲਾਲੋ ਨੂੰ ਇਸ਼ਾਰਾ ਕੀਤਾ ਕਿ ਉਹ ਆਪਣੇ ਵਾੜੇ ਜਾਵੇ ਤੇ ਕੋਧਰੇ ਦੀ ਰੋਟੀ ਲਿਆਵੇ। ਸਰਬ ਕਲਾ ਸੰਪੂਰਨ ਤੇ ਸਰਬ ਸ਼ਕਤੀਮਾਨ ਗੁਰੂ ਜੀ ਦਾ ਇਸ਼ਾਰਾ ਆਉਂਦਿਆਂ ਹੀ ਭਾਈ ਲਾਲੋ ਵਾੜੇ ਨੂੰ ਦੌੜ ਗਿਆ। ਘਰੋਂ ਜਾ ਕੇ ਕੋਧਰੇ ਦੀ ਰੋਟੀ ਲੈ ਆਇਆ। ਗੁਰੂ ਜੀ ਨੇ ਉਸ ਦੇ ਹੱਥੋਂ ਰੋਟੀ ਫੜ ਲਈ। ਉਸੇ ਵੇਲੇ ਮਲਕ ਭਾਗੋ ਨੂੰ ਸੰਬੋਧਨ ਕਰਕੇ ਉਹਨਾਂ ਆਖਿਆ, "ਪੁਰਸ਼ਾ, ਭੰਡਾਰੇ ਵਿੱਚੋਂ ਚਾਰ ਪੂੜੇ ਲਿਆ। ਲਿਆਵੀਂ ਆਪਣੀ ਮਰਜ਼ੀ ਦੇ ਚੁਣ ਕੇ, ਫਿਰ ਨਾ ਆਖੀਂ ਕੋਈ ਧੋਖਾ ਹੋਇਆ ਹੈ।" ਮਾਇਆ ਤੇ ਹੰਕਾਰਪੁਣੇ ਨੇ ਮਲਕ ਭਾਗੋ ਨੂੰ ਅੰਨ੍ਹਾ ਬੋਲਾ ਕੀਤਾ ਹੋਇਆ ਸੀ। ਹੰਕਾਰੀ ਮੂਰਖ ਨੇ ਰਤਾ ਨਾ ਸੋਚਿਆ ਕਿ ਰਾਜਾ ਬਲੀ ਅਤੇ ਹਰਨਾਕਸ਼ ਵਾਂਗੂੰ ਮੈਂ ਕਿਉਂ ਇਮਤਿਹਾਨ ਵਿੱਚ ਪੈਂਦਾ ਹਾਂ। ਉਸ ਨੇ ਇਹ ਵੀ ਨਹੀਂ ਸੋਚਿਆ ਕਿ ਸ਼ਾਇਦ ਕੋਈ ਨਵਾਂ ਚੋਜ ਵਰਤਾਉਣ ਵਾਸਤੇ ਪ੍ਰਮਾਤਮਾ ਹੀ ਸਾਧੂ ਦਾ ਰੂਪ ਧਾਰ ਕੇ ਆ ਗਿਆ ਹੋਵੇ। ਉਸੇ ਵਕਤ ਕਾਹਲੀ ਨਾਲ ਕਦਮ ਪੁੱਟੇ। ਭੰਡਾਰੇ ਵਿੱਚੋਂ ਚਾਰ ਪੂੜੇ ਚੁੱਕੇ। ਜਦੋਂ ਉਸਨੇ ਪੂੜਿਆਂ ਨੂੰ ਹੱਥ ਲਾਇਆ ਤਾਂ ਉਹਦਾ ਹਿਰਦਾ ਕੰਬਿਆ, ਹੱਥ ਭਾਰੇ ਹੋ ਗਏ। ਫਿਰ ਵੀ ਮੂਰਖ ਨੇ ਨਹੀਂ ਖਿਆਲ ਕੀਤਾ, ਪੂੜੇ ਲੈ ਕੇ ਗੁਰੂ ਜੀ ਦੇ ਕੋਲ ਆ ਗਿਆ। ਸੰਤ, ਪੰਡਤ ਤੇ ਹੋਰ ਦਰਸ਼ਕ ਹੈਰਾਨ ਸਨ। ਉਹਨਾਂ ਦੀਆਂ ਅੱਖਾਂ ਵਿੱਚ ਗੁਰੂ ਜੀ ਦੇ ਹੱਥਾਂ ਉੱਤੇ ਗੱਡੀਆਂ ਗਈਆਂ ਤੇ ਕੰਨ ਖੜ੍ਹੇ ਹੋ ਗਏ। ਬਚਨ ਸੁਣਨ ਵਾਸਤੇ ਉੱਚੀ ਥਾਂ ਤੇ ਗੁਰੂ ਜੀ ਨੇ ਦੋ ਥਾਲ ਰੱਖੇ, ਪਰਮਾਤਮਾ ਰੂਪ। ਗੁਰੂ ਜੀ ਨੇ ਇੱਕ ਹੱਥ ਵਿੱਚ ਮਲਕ ਭਾਗੋ ਦੇ ਮਾਲ ਪੂੜੇ ਫੜੇ ਤੇ ਦੂਸਰੇ ਹੱਥ ਵਿੱਚ ਭਾਈ ਲਾਲੋ ਦੀ ਕੋਧਰੇ ਦੀ ਰੋਟੀ ਘੁੱਟ ਲਈ। ਜਦੋਂ ਦੋਹਾਂ ਨੂੰ ਜ਼ੋਰ ਨਾਲ ਮੁੱਠਾਂ ਮੀਟ ਕੇ ਘੁੱਟਿਆ ਤਾਂ ਕੋਧਰੇ ਦੇ ਟੁਕੜੇ ਵਿੱਚੋਂ ਦੁੱਧ ਦੀ ਧਾਰ ਵਗੀ ਤੇ ਮਾਲ ਪੂੜਿਆਂ ਵਿੱਚੋਂ ਲਹੂ ਵਹਿ ਤੁਰਿਆ। ਦੋਵੇਂ ਥਾਲੀਆਂ ਭਰ ਗਈਆਂ, ਇੱਕ ਦੁੱਧ ਨਾਲ ਤੇ ਇੱਕ ਲਹੂ ਨਾਲ। ਚੋਜੀ ਪ੍ਰੀਤਮ ਦਾ ਕੀਤਾ ਇਹ ਅਚੰਭਾ ਖੇਲ ਦੇਖ ਕੇ ਲੋਕ ਪਰੇਸ਼ਾਨ ਹੋ ਗਏ। ਸਭ ਦੀਆਂ ਅੱਖਾਂ ਪੱਥਰਾਂ ਪਥਰਾ ਗਈਆਂ, ਬੁੱਲ੍ਹ ਜੁੜ ਗਏ, ਹਿਰਦਿਆਂ ਦੀਆਂ ਧੜਕਣਾਂ ਮੱਧਮ ਹੋ ਗਈਆਂ। ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹ ਮਿੱਟੀ ਦੇ ਹੁੰਦੇ ਜਾਂਦੇ ਹਨ। ਇੱਕ ਦੋ ਹੌਸਲੇ ਵਾਲੇ ਸਾਧੂਆਂ ਨੇ ਆਖਿਆ ਕਿ ਅਸਾਂ ਕਿਸੇ ਦਾ ਲਹੂ ਖਾਣਾ ਪੀਣਾ ਸੀ? ਮਲਕ ਭਾਗੋ ਦੀ ਅਚਰਜ ਹਾਲਤ ਸੀ। ਉਸ ਨੂੰ ਇਹ ਮਾਣ ਸੀ ਕਿ ਉਹ ਪੂਜਾ ਪਾਠ ਕਰਵਾਉਂਦਾ ਤੇ ਹਰ ਸਾਲ ਸਾਧੂਆਂ ਨੂੰ ਭੰਡਾਰੇ ਖਵਾਉਂਦਾ ਹੈ, ਇਸ ਵਾਸਤੇ ਉਹਦੇ ਕੀਤੇ ਪਾਪ ਨਾਲੋਂ ਨਾਲ ਝੜ ਜਾਂਦੇ ਹਨ। ਮਾਲ ਪੂੜਿਆਂ ਵਿੱਚੋਂ ਨਿਕਲਿਆ ਲਹੂ ਦੇਖ ਕੇ ਉਹਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਸੈਂਕੜੇ ਲੋਕਾਂ ਦੇ ਸਾਹਮਣੇ ਉਸ ਦੀ ਨਿਰਾਦਰੀ ਹੋਈ। ਸੱਚਮੁੱਚ ਉਸ ਦੀ ਕਮਾਈ ਅੱਤਿਆਚਾਰਾਂ ਦੀ ਤੇ ਲੁੱਟਾਂ ਦੀ ਸੀ। ਉਸ ਨੂੰ ਗਰਕ ਹੋਣ ਵਾਸਤੇ ਧਰਤੀ ਵਿਹਲ ਨਹੀਂ ਸੀ ਦਿੰਦੀ। ਅੱਖਾਂ ਨੀਵੀਆਂ ਕਰਕੇ ਸੋਚੀਂ ਪਿਆ ਰਿਹਾ। ਜਿੰਨੇ ਵੀ ਸਾਧੂ ਤੇ ਸਿਆਣੇ ਪੰਡਤ ਭੋਜਨ ਛਕਣ ਵਾਸਤੇ ਆਏ ਸੀ, ਉਹ ਭੁੱਖੇ ਹੀ ਪੰਗਤ ਵਿੱਚੋਂ ਉੱਠ ਖਲੋਤੇ। ਉਹਨਾਂ ਨੂੰ ਗਿਆਨ ਹੋ ਗਿਆ ਕਿ ਹੰਕਾਰੀ ਮਾਇਆਧਾਰੀ ਦੀ ਕਿਰਤ ਦੀ ਪਾਪਾਂ ਦੀ ਹੈ। ਆਪਣੇ ਪਾਪਾਂ ਉੱਤੇ ਪਰਦਾ ਪਾਉਣ ਵਾਸਤੇ ਭੰਡਾਰੇ ਕਰਦਾ ਹੈ, ਪਰ ਨਾਲ ਹੀ ਉਹ ਸਿਆਣੇ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਗ੍ਰੰਥਾਂ ਦੇ ਪੜ੍ਹਨ ਵਾਲਿਆਂ ਨੇ ਕਿਹਾ, ਹੋ ਸਕਦਾ ਹੈ ਭਗਵਾਨ ਨੇ ਪਾਪੀ ਜੀਵਾਂ ਨੂੰ ਸੁਧਾਰਨ ਵਾਸਤੇ ਕਲਯੁਗ ਵਿੱਚ ਅਵਤਾਰ ਭੇਜਿਆ ਹੋਵੇ। ਉਹ ਸਾਰੇ ਅੱਗੇ ਹੋ ਕੇ ਗੁਰੂ ਜੀ ਦੀ ਚਰਨੀਂ ਲੱਗੇ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਪੂੰਜੀਪਤੀਆਂ ਦੇ ਭੰਡਾਰੇ ਖਾ ਕੇ ਉਹਨਾਂ ਦੀ ਉਪਮਾ ਕਰਨ ਦੀ ਥਾਂ ਨਿਰੰਕਾਰ ਦੀ ਉਪਮਾ ਕਰੋ। ਸਤ ਕਰਤਾਰ ਜਪੋ। ਕਲ ਕਲਯੁਗ ਵਿੱਚ ਨਾਮ ਜਪਣ ਨਾਲ ਹੀ ਕਲਿਆਣ ਹੁੰਦੀ ਹੈ। ਜਿਸ ਨੇ ਪੈਦਾ ਕੀਤਾ ਹੈ, ਉਹ ਰਿਜ਼ਕ ਵੀ ਦੇਵੇਗਾ। ਪੰਛੀਆਂ ਵਾਂਗ ਦਰਵੇਸ਼ਾਂ ਨੂੰ ਭਗਵਾਨ ਤੇ ਭਰੋਸਾ ਰੱਖਣਾ ਚਾਹੀਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਸੰਬੋਧਨ ਕਰਕੇ ਆਖਿਆ, ਜਿਸ ਲਾਲੋ ਨੂੰ ਗਰੀਬ ਤੇ ਸ਼ੂਦਰ ਮੰਨਦੇ ਜੇ, ਉਹ ਉੱਚਾ ਤੇ ਸੁੱਚਾ ਹੈ, ਕਿਉਂਕਿ ਦਸ ਨੋਹਾਂ ਦੀ ਕਮਾਈ ਕਰਕੇ ਆਪ ਖਾਂਦਾ ਹੈ ਤੇ ਆਏ ਗਏ ਨੂੰ ਛਕਾਉਂਦਾ ਹੈ। ਉਸ ਦੇ ਘਰ ਰੋਜ਼ ਬ੍ਰਹਮ ਭੋਜ ਹੁੰਦਾ ਹੈ। ਉਹਦੇ ਵਰਗਾ ਭਗਤ ਤੇ ਦਾਤਾ ਕੋਈ ਨਹੀਂ। ਪਾਪਾਂ ਨਾਲ ਇਕੱਠੀ ਕੀਤੀ ਮਾਇਆ ਉੱਤੇ ਹੰਕਾਰ ਨਾ ਕਰ। ਜਦੋਂ ਯਮਦੂਤ ਦੇ ਵੱਸ ਪਿਓ ਤਦ ਹਿਸਾਬ ਦੇਣ ਲੱਗਿਆਂ ਪਛਤਾਏਂਗਾ। ਧਰਮ ਦੀ ਕਿਰਤ ਕਰ, ਸਤ ਕਰਤਾਰ ਦਾ ਜਾਪ ਕਰ, ਲੋਕ ਭਲਾਈ ਕਰ ਤੇ ਜੇ ਦਾਤੇ ਦੇ ਵਰ ਉੱਤੇ ਪੂਜਣ ਦੀ ਆਸ ਈ। ਪਰ ਸਿਆਣੇ ਆਖਦੇ ਹਨ, ਮੂਰਖ ਨੂੰ ਇੱਕ ਨਹੀਂ ਲੱਗਦੀ। ਜਿਵੇਂ ਬਾਂਸ ਦੀ ਪੋਰੀ ਵਿੱਚ ਫੂਕ ਮਾਰੀਏ ਤਾਂ ਅਗਲੇ ਪਾਸੇ ਲੰਘ ਜਾਂਦੀ ਹੈ, ਬਾਂਸ ਉੱਤੇ ਕੋਈ ਅਸਰ ਨਹੀਂ ਹੁੰਦਾ। ਮਲਕ ਭਾਗੋ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦਾ ਕੋਈ ਖਾਸ ਅਸਰ ਨਾ ਹੋਇਆ। ਉਹ ਸ਼ਰਮਿੰਦਾ ਜਿਹਾ ਹੋਇਆ ਅੰਦਰ ਚਲਾ ਗਿਆ। ਸਾਧੂ ਤੇ ਪੰਡਤ ਭੁੱਖੇ ਤੁਰ ਗਏ। ਕਿਸੇ ਨੇ ਭੰਡਾਰਾ ਨਾ ਛਕਿਆ। ਸਾਰੇ ਸ਼ਹਿਰ ਵਿੱਚ ਮਲਕ ਭਾਗੋ ਦੀ ਨਿਰਾਦਰੀ ਹੋਣ ਲੱਗੀ। ਕਰੁਣਾਨਿਧ ਗੁਰੂ ਜੀ ਦੇ ਚਰਨੀਂ ਡਿੱਗਣ ਦੀ ਥਾਂ ਉਸਨੇ ਮਨ ਹੀ ਮਨ ਬਦਲਾ ਲੈਣ ਦੀ ਨੀਤ ਧਾਰੀ, ਪਰ ਗੁਰੂ ਜੀ ਨੇ ਸ਼ਰਧਾਲੂਆਂ ਵਿੱਚ ਵਾਧਾ ਹੋ ਗਿਆ। ਭਾਈ ਲਾਲੋ ਦੇ ਵਾੜੇ ਵਿੱਚ ਜੋ ਸਤਸੰਗ ਹੁੰਦਾ, ਉਹਦੀ ਹਾਜ਼ਰੀ ਕਈ ਗੁਣਾ ਵੱਧ ਗਈ। ਤੇ ਦੂਜੇ ਪਾਸੇ ਮਲਕ ਭਾਗੋ ਗੁਰੂ ਨਾਨਕ ਦੇਵ ਜੀ ਤੋਂ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਬਾਰੇ ਸੋਚਣ ਲੱਗਾ। ਤਾਂ ਮਲਕ ਭਾਗੋ ਆਪਣੇ ਆਪਣੀ ਬੇਇੱਜ਼ਤੀ ਦੇ ਹੋਏ ਬਦਲਾ ਲੈਣ ਵਾਸਤੇ ਕੀ ਕਰੇਗਾ, ਇਹ ਦੇਖਣ ਵਾਸਤੇ ਦੇਖੋ ਅਗਲੇ ਭਾਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।